ਕੈਨੇਡਾ ਤੋਂ ਵੱਡੀ ਖਬਰ ਆ ਰਹੀ ਆ ਕਿ ਆਪਣਾ Air India ਦਾ ਪਾਇਲਟ ਨੂੰ ਗ੍ਰਿਫਤਾਰ ਕਰ ਲਿੱਤਾ ਕਿ ਉਹ ਨਸ਼ੇ ਦੀ ਹਾਲਤ 'ਚ ਪਾਇਆ ਗਿਆ ਸੀਗਾ। ਸੋ ਉਡਾਨ ਭਰਨ ਦੇ ਵਿੱਚ ਵੀ ਦੇਰੀ ਆਈ ਹੈ, ਕਿਉਂਕਿ ਉਸ ਤੋਂ ਬਾਅਦ ਉਹਨੂੰ ਉਡਾਨ ਭਰਨ ਨਹੀਂ ਦਿੱਤੀ ਗਈ ਤੇ ਉਹਦੀ ਜਗ੍ਹਾ ਤੇ ਨਵੇਂ ਪਾਇਲਟ ਦਾ ਇੰਤਜ਼ਾਮ ਕੀਤਾ ਗਿਆ। ਦੂਜੀ ਖਬਰ ਇਹ ਆ ਕਿ ਨਾਨ ਡੋਮਿਸਾਈਲ C D L ਲਾਇਸੈਂਸ ਜਿਹੜੇ ਸਤਾਰਾਂ ਹਜ਼ਾਰ ਰਿਵੋਕ ਕੀਤੇ ਸੀਗੇ, ਕੈਂਸਲੇਸ਼ਨ ਦੀਆਂ ਉਹਨਾਂ ਨੂੰ ਮੇਲਾਂ ਆਈਆਂ ਸੀਗੀਆਂ। ਸੋ ਉਹਨਾਂ ਨੂੰ ਕਹਿ ਰਹੇ ਆ ਕਿ ਇੱਕ ਰਾਹਤ ਭਰੀ ਖਬਰ ਆ ਰਹੀ ਹੈ ਕਿ ਸੱਠ ਦਿਨਾਂ ਲਈ ਉਹਨਾਂ ਦੀ ਐਕਸਟੈਂਡ ਹੋਰ ਕਰ ਦਿੱਤਾ ਤੇ ਉਹਦੇ ਬਾਰੇ ਗੱਲ ਕਰਾਂਗੇ। ਤੇ ਅੱਜ ਇਹ ਦੋ ਨਿਊਜ਼ ਦੇ ਉੱਪਰ ਆਪਾਂ ਤੁਹਾਡੇ ਨਾਲ ਚਰਚਾ ਕਰਾਂਗੇ। ਤੇ ਉਸ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਕਿੱਦਾਂ ਹਾਲ ਚਾਲ, ਸਾਰੇ ਠੀਕ ਠਾਕ? ਤੇ ਸਾਰਿਆਂ ਨੂੰ ਹੈਪੀ ਨਿਊ ਇਅਰ, ਸਾਰਿਆਂ ਨੂੰ ਵਧਾਈਆਂ ਨਵੇਂ ਸਾਲ ਦੀਆਂ। ਤੇ ਮੈਂ ਆਸ ਕਰਾਂਗਾ ਕਿ ਦੋ ਹਜ਼ਾਰ ਛੱਬੀ ਤੁਹਾਡੇ ਲਈ ਸਾਰਿਆਂ ਲਈ ਚੜ੍ਹਦੀ ਕਲਾ ਦਾ ਹੋਵੇ। ਤੇ I hope ਤੁਸੀਂ ਜੋ ਦੋ ਹਜ਼ਾਰ ਪੱਚੀ ਦੇ ਵਿੱਚ ਸਿੱਖਿਆ ਜਾਂ ਕੋਈ ਗਲਤੀ ਕੀਤੀ, ਉਹਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਨਾ ਦੁਹਰਾਇਓ ਔਰ ਆਪਣੀ ਮੰਜ਼ਿਲ ਨੂੰ ਪਾਉਣ ਦੇ ਲਈ ਹਰ ਸੰਭਵ ਕੋਸ਼ਿਸ਼ ਕਰਿਓ। ਜਿਹੜੇ ਕੰਮ ਤੁਹਾਡੇ ਅਧੂਰੇ ਪੱਚੀ 'ਚ ਰਹਿ ਗਏ ਆ, ਤੇ I hope ਤੁਸੀਂ ਉਹ ਛੱਬੀ ਦੇ ਵਿੱਚ ਆਪਣੇ ਕਲੀਅਰ ਕਰ ਸਕੋ। ਤੇ ਅੱਜ ਆਪਾਂ ਗੱਲ ਕਰ ਲਈਏ ਪਹਿਲਾਂ ਤਾਂ Air India ਦੇ ਨਾਲ। ਇਸ ਨਿਊਜ਼ ਜਦੋਂ ਦੀ ਆਈ ਆ, ਹਰ ਇੱਕ ਪਾਸੇ ਇਹੀ ਚੀਜ਼ ਹੋ ਰਹੀ ਹੈ ਕਿ Air India ਦਾ ਪਾਇਲਟ ਜੀ ਦਾਰੂ ਪੀ ਕੇ ਜਹਾਜ਼ ਚਲਾ ਰਿਹਾ ਸੀ, ਜਹਾਜ਼ ਚਲਾਉਣ ਲੱਗਾ ਸੀਗਾ ਕਿ ਉਹਨੂੰ ਅਰੈਸਟ ਕਰ ਲਿੱਤਾ ਪੁਲਿਸ ਨੇ। ਜੀ ਹਾਂਜੀ, ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਕਿ ਜਦੋਂ ਕੋਈ ਵੀ ਲੰਬੀ ਫਲਾਈਟ ਹੁੰਦੀ ਹੈ ਜਾਂ Air India ਵਾਲੇ ਖਾਸ ਕਰਕੇ ਇਹ ਗੱਲ ਕਹਿ ਰਹੇ ਆ ਕਿ ਅਸੀਂ ਇਸ ਚੀਜ਼ ਦੇ ਲਈ ਬਹੁਤ ਹੀ ਜ਼ਿਆਦਾ ਸਾਵਧਾਨ ਆ। ਸੋ ਜਦੋਂ ਵੀ ਇਸ ਤਰ੍ਹਾਂ ਦਾ ਕੋਈ ਵੀ ਸਾਡਾ ਕਰੂ ਮੈਂਬਰ ਹੁੰਦਾ ਸੀ, ਹਰ ਇੱਕ ਦਾ ਪਹਿਲਾਂ ਹੀ ਡੋਪ ਟੈਸਟ ਕਰਦੇ ਆ, ਉਸ ਤੋਂ ਬਾਅਦ ਹੀ ਉਹਨੂੰ ਚੜ੍ਹਨ ਦਿੱਤਾ ਜਾਂਦਾ। Air India ਦਾ ਪਾਇਲਟ ਆ, ਜਦੋਂ ਇਹਦੀ ਜਾਂਚ ਹੋਈ, ਦੱਸਿਆ ਜਾ ਰਿਹਾ ਕਿ ਡਿਊਟੀ ਫ੍ਰੀ ਤੋਂ ਦਾਰੂ ਖਰੀਦ ਖਰੀਦ ਰਿਹਾ ਸੀਗਾ ਔਰ ਉਸ ਦਰਮਿਆਨ ਜਿਹੜੇ ਉੱਥੇ ਕੰਮ ਕਰ ਰਹੇ ਸੀਗੇ, ਉਹਨਾਂ ਨੂੰ ਇਸ ਦੇ ਮੂੰਹ ਦੇ ਵਿੱਚੋਂ ਸਮੈਲ ਆਈ ਦਾਰੂ ਪੀਤੀ ਹੋਣ ਦੀ, ਸ਼ੱਕ ਜ਼ਾਹਿਰ ਹੋਇਆ, ਜਿਸ ਨੇ ਅੱਗੇ ਇਤਲਾਹ ਕੀਤੀ ਤੇ ਜਦੋਂ ਇਹਨੂੰ ਰੋਕ ਕੇ ਪਤਾ ਕੀਤਾ ਔਰ ਟੈਸਟ ਕੀਤਾ ਤੇ ਇਹਦਾ ਟੈਸਟ ਚੋਂ ਫੇਲ ਹੋ ਗਿਆ। ਸੋ ਉਸੇ ਟਾਈਮ ਨਵਾਂ ਏਅਰ ਏਅਰਲਾਈਨ ਦੇ ਲਈ ਨਵਾਂ ਪਾਇਲਟ ਬੁਲਾਇਆ, ਜਿਹਦੇ ਕਰਕੇ ਇੱਕ ਘੰਟਾ ਡਿਲੇ ਹੋਈ ਫਲਾਈਟ ਤੇ ਸਾਰਿਆਂ ਨੇ ਇਸ Air India ਵਾਲਿਆਂ ਨੇ ਇਸ ਦੇ ਲਈ ਗਲਤੀ ਮੰਨੀ ਆ ਤੇ ਸਾਰਿਆਂ ਲਈ ਸੌਰੀ ਕਿਹਾ ਔਰ ਉਹਨਾਂ ਨੇ ਕਿਹਾ ਕਿ ਸਾਡੇ ਏਅਰਲਾਈਨ ਦੇ ਪਾਇਲਟ ਇਸ ਤਰ੍ਹਾਂ ਨਹੀਂ ਕਰਦੇ, ਪਰ ਜੋ ਵੀ ਸੰਭਵ ਕਾਰਵਾਈ ਹੋਏਗੀ ਅਸੀਂ ਕਰ ਰਹੇ ਆ ਔਰ ਇਸ ਨੂੰ ਹੁਣ ਸਸਪੈਂਡ ਕਰ ਦਿੱਤਾ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਾਰਵਾਈ ਹੋਏਗੀ ਉਹ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਪਤਾ ਚੱਲ ਜਾਏਗਾ ਕੀ ਹੋ ਰਿਹਾ, ਕੀ ਨਹੀਂ ਹੋਇਆ, ਕਿ ਵਾਕਈ ਇਸਨੇ ਦਾਰੂ ਪੀਤੀ ਸੀ। ਉੱਥੇ ਕਿ ਅਗਰ ਆਪਾਂ ਜਿੰਨੇ ਵੀ ਏਅਰਲਾਈਨਸ ਦੇ ਇਹਨਾਂ ਦੇ ਪਾਇਲਟਾਂ ਦੀ ਗੱਲ ਕਰੀਏ, ਸੋ ਇਹਨਾਂ ਦਾ ਕਹਿਣਾ ਇਹ ਹੁੰਦਾ ਕਿ ਇਸ ਟਾਈਮ ਦੇ ਉੱਤੇ ਅਸੀਂ ਮਾਊਥ ਫਰੈਸ਼ਨਰ ਜਾਂ ਆਫਟਰ ਸ਼ੇਵ ਜਿਹੜਾ ਆਪਾਂ ਯੂਜ਼ ਕਰਦੇ ਆ ਜਾਂ ਪਰਫਿਊਮ, ਇਸ ਦੀ ਵੀ ਅਸੀਂ ਬਹੁਤ ਘੱਟ ਮਾਤਰਾ ਜਾਂ ਯੂਜ਼ ਬਹੁਤ ਘੱਟ ਕਰਦੇ ਆ, ਕਿਉਂਕਿ ਸਾਡੇ ਟੈਸਟ ਹਮੇਸ਼ਾ ਹੀ ਹੁੰਦੇ ਆ ਜਦੋਂ ਅਸੀਂ ਕਿਸੇ ਵੀ ਏਅਰਲਾਈਨ ਦੇ ਉੱਤੇ ਜਾਣਾ ਹੁੰਦਾ। ਸੋ ਸਾਨੂੰ ਇਹ ਹੁੰਦਾ ਕਿ ਇਹਨਾਂ ਦੇ ਵਿੱਚ ਵੀ ਅਲਕੋਹਲ ਹੁੰਦਾ, ਸਾਨੂੰ ਇਹ ਨਾ ਹੋਵੇ ਕਿ ਇਹਦੀ ਅਲਕੋਹਲ ਦੀ ਵਜ੍ਹਾ ਤੇ ਸਾਡੇ ਟੈਸਟ ਫੇਲ ਹੋ ਜਾਣ ਤੇ ਸਾਨੂੰ ਕੋਈ ਪ੍ਰੋਬਲਮ ਦਾ ਸਾਹਮਣਾ ਕਰਨਾ ਪਵੇ। ਇਹ ਬਹੁਤ ਹੀ ਗੰਭੀਰ ਮੁੱਦਾ ਹੈ, ਕਿਉਂਕਿ ਇਹਦੇ ਨਾਲ ਤੁਹਾਡਾ ਪੂਰੀ ਲਾਈਫ ਦਾ ਫਿਊਚਰ ਵੀ ਖਰਾਬ ਹੋ ਸਕਦਾ, ਤੁਹਾਡੇ ਲਾਇਸੈਂਸ ਤੱਕ ਕੈਂਸਲ ਹੋ ਸਕਦੇ ਆ।
ਸੋ ਹੁਣ ਦੇਖਣ ਵਾਲੀ ਇਹ ਗੱਲ ਆ ਕਿ ਇਸ ਨੇ ਗਲਤੀ ਦੇ ਨਾਲ ਪੀਤੀ ਸੀਗੀ ਵਾਈਨ ਕਿਹਾ ਜਾ ਰਿਹਾ, ਜਾਂ ਇਸ ਦੇ ਮੂੰਹ 'ਚ ਸਮੈਲ ਆਉਂਦੀ, ਜਾਂ ਫਿਰ ਇਹ ਆਦੀ ਸੀ। ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਚੱਲੇਗਾ ਕੀ ਹੋਏਗਾ, ਕੀ ਨਹੀਂ ਹੋਏਗਾ। ਤੇ ਦੂਜੀ ਗੱਲ ਕਰ ਲਈਏ ਆਪਣੀ, ਜਿਹੜੀ ਅਮਰੀਕਾ ਤੋਂ ਵੱਡੀ ਖਬਰ ਆ ਰਹੀ ਹੈ ਕਿ C D L ਲਾਇਸੈਂਸ ਵਾਲਿਆਂ ਲਈ ਰਾਹਤ ਦੀ ਖਬਰ ਆ, ਕਿ ਵਾਕਈ ਹੀ C D L ਲਾਇਸੈਂਸ ਵਾਲਿਆਂ ਲਈ ਰਾਹਤ ਦੀ ਖਬਰ ਆ, ਕਿਉਂਕਿ ਦੋ ਮਹੀਨੇ ਦਾ ਉਹਨਾਂ ਨੂੰ ਟਾਈਮ ਹੋਰ ਮਿਲ ਗਿਆ। ਕੈਲੀਫੋਰਨੀਆ ਟਾਈਮ ਵਧਾ ਰਹੀ ਆ, ਪਰ ਉੱਥੇ ਹੀ ਫੈਡਰਲ ਸਰਕਾਰ ਚੂੜੀ ਕੱਸ ਰਹੀ ਆ ਕੈਲੀਫੋਰਨੀਆ ਦੀ, ਕਿਉਂਕਿ ਫਿਰ ਤੋਂ ਸੀਨ ਟਫੀ ਸਾਹਿਬ ਦੇ ਬਿਆਨ ਆ ਗਿਆ ਕਿ ਇੱਕ ਸੌ ਸੱਠ ਮਿਲੀਅਨ ਜਿਹੜੇ ਫੰਡ ਆ ਕੈਲੀਫੋਰਨੀਆ ਦੇ ਰੋਕ ਲਿੱਤੇ ਜਾਣਗੇ ਅਗਰ ਉਹ ਸਾਡੀ ਨਾਲ ਕੋਆਪਰੇਟ ਨਹੀਂ ਕਰਨਗੇ ਜਾਂ ਸਾਡੇ ਲਾਅ ਜਾਂ ਸਾਡੇ ਰੂਲ ਫੋਲੋ ਨਹੀਂ ਕਰਨਗੇ। ਪਰ ਕੈਲੀਫੋਰਨੀਆ ਨੇ ਸੱਠ ਦਿਨ ਦਾ ਟਾਈਮ ਐਕਸਟੈਂਸ਼ਨ ਦਿੱਤੀ ਆ। ਵਧੀਆ ਰਾਹਤ ਭਰੀ ਖਬਰ ਆ, ਜਿਹਦੇ ਨਾਲ ਬਹੁਤ ਲੋਕਾਂ ਨੂੰ ਰਾਹਤ ਹੋਏਗੀ। ਪਰ ਬਹੁਤ ਲੋਕ ਹੁਣ ਇਹਦੇ ਵਿੱਚ ਇਹ ਗੱਲ ਕਹਿ ਰਹੇ ਆ ਕਿ ਰਾਹਤ ਦੀ ਖਬਰ ਕੀ ਹੋਏਗੀ, ਇਹਦੇ ਨਾਲ ਕੀ ਫਾਇਦਾ ਹੋਏਗਾ? ਇਹਦੇ ਨਾਲ ਜਦੋਂ ਅਸੀਂ ਟਰੱਕ ਲੈ ਕੇ ਰੋਡ ਦੇ ਉੱਤੇ ਨਿਕਲਦੇ ਆ ਤਾਂ ਅਸੀਂ ਸੇਫ ਨਹੀਂ ਆ ਬਿਲਕੁਲ ਵੀ। ਕਿਤੇ ਵੀ ਪੁਲਿਸ ਸਾਡੀ ਚੈਕਿੰਗ ਕਰਦੀ ਆ, ਆਈਸ ਏਜੰਟ ਖੜੇ ਹੁੰਦੇ ਆ ਜਾਂ ਸਕੇਲਾਂ ਦੇ ਉੱਪਰ ਚੈਕਿੰਗ ਹੁੰਦੀ ਆ, ਜਦੋਂ ਹੀ ਸਾਨੂੰ ਪੁੱਛਦੇ ਆ ਕਿ ਤੁਹਾਡਾ ਸਟੇਟਸ ਕੀ ਆ, ਉਹਨਾਂ ਨੂੰ ਪਤਾ ਲੱਗਦਾ ਕਿ ਬਾਰਡਰ ਕ੍ਰਾਸਿੰਗ ਵਾਲੇ ਆ, ਉਸੇ ਟਾਈਮ ਸਾਨੂੰ ਡਿਟੇਨ ਕਰ ਲਿੱਤਾ ਜਾਂਦਾ। ਪੰਜਾਹ ਪਰਸੈਂਟ ਬੰਦੇ ਇਸ ਤਰ੍ਹਾਂ ਡਿਟੇਨ ਹੁੰਦੇ ਆ ਜਿਨ੍ਹਾਂ ਦੇ ਕੋਲ ਵਰਕ ਪਰਮਿਟ ਆ, ਹਜੇ ਉਹਨਾਂ ਕੋਲ ਗ੍ਰੀਨ ਕਾਰਡ ਨਹੀਂ ਆ। ਸੋ ਬਹੁਤ ਲੋਕ ਤਾਂ ਟਰੱਕ ਇੰਡਸਟਰੀ ਨੂੰ ਛੱਡ ਹੀ ਗਏ ਆ ਤੇ ਬਹੁਤ ਲੋਕ ਹਾਲੇ ਮਜਬੂਰੀਆਂ ਦੇ ਵੱਸ ਪਏ ਹੋਏ, ਜਿਨ੍ਹਾਂ ਨੇ ਕਰਜ਼ਾ ਚੱਕਿਆ ਹੋਇਆ, ਉਹ ਇਹ ਇਸ ਲਾਈਨ ਦੇ ਵਿੱਚ ਕੰਮ ਕਰ ਰਹੇ ਆ। ਸੋ ਇਹ ਇੱਕ ਬਹੁਤ ਗੰਭੀਰ ਸਮੱਸਿਆ ਬਣੀ ਹੋਈ ਆ ਬਹੁਤ ਲੋਕਾਂ ਦੇ ਲਈ। ਤੁਹਾਨੂੰ ਪਤਾ ਹੈ ਕਿ ਦੋ ਹਜ਼ਾਰ ਪੱਚੀ ਬਹੁਤ ਹੀ ਮੁਸੀਬਤਾਂ ਭਰਾ ਰਿਹਾ। ਕਿਸੇ ਨੂੰ ਦੱਸਣ ਦੀ ਕੋਈ ਜ਼ਰੂਰਤ ਨਹੀਂ ਕੀ ਕੁਝ ਹੋਇਆ ਦੋ ਹਜ਼ਾਰ ਪੱਚੀ ਦੇ ਵਿੱਚ, ਕਿੰਨੇ ਐਕਸੀਡੈਂਟ ਹੋ ਲਏ, ਕਿਹੜੀਆਂ ਰੇਡਾਂ ਕਰ ਲਈਆਂ ਆਈਸ ਨੇ, ਬਹੁਤ ਕੁਝ ਹੋ ਲਿਆ। ਤੇ ਹੁਣ ਦੋ ਹਜ਼ਾਰ ਛੱਬੀ ਅਸੀਂ ਤਾਂ ਇਹੀ ਅਰਦਾਸ ਕਰਦੇ ਆ ਕਿ ਚੜ੍ਹਦੀ ਕਲਾ ਵਾਲਾ ਹੋਵੇ, ਪਰ ਖਬਰਾਂ ਜਿਹੜੀਆਂ ਆ ਰਹੀਆਂ ਉਹ ਵੀ ਇਸ ਤਰ੍ਹਾਂ ਦੀਆਂ ਭਿਆਨਕ ਹੀ ਆ ਰਹੀਆਂ। ਆਈਸ ਨੇ ਇਸ ਤਰ੍ਹਾਂ ਦੇ ਵੇਅਰ ਹਾਊਸਸ ਦਾ ਇਸਤੇਮਾਲ ਕੀਤਾ ਹੈ ਜਾਂ ਇਸ ਤਰ੍ਹਾਂ ਦੀ ਭਾਲ ਦੇ ਵਿੱਚ ਆ ਜਿਹੜਾ ਕਿ ਅੱਸੀ ਹਜ਼ਾਰ ਪ੍ਰਵਾਸੀਆਂ ਨੂੰ ਡਿਟੇਨ ਕਰ ਸਕਦਾ। ਜੀ ਹਾਂਜੀ, ਅੱਸੀ ਹਜ਼ਾਰ ਲੋਕਾਂ ਨੂੰ ਡਿਟੇਨ ਕਰਨ ਦਾ ਇਹਨਾਂ ਦਾ ਪਲਾਨ ਆ ਦੋ ਹਜ਼ਾਰ ਛੱਬੀ ਦੇ ਵਿੱਚ। ਸਾਰਿਆਂ ਨੂੰ ਪਤਾ ਹੀ ਆ ਕਿ ਹੁਣ ਤੱਕ ਜਿਹੜਾ ਟਰੰਪ ਸਰਕਾਰ ਦਾ ਕਾਰਜਕਾਲ ਦੇ ਵਿੱਚ ਇੱਕ ਸਾਲ ਦਾ ਲੇਖਾ ਜੋਖਾ ਦਿੱਤਾ, ਜਿਹਦੇ ਵਿੱਚ ਉਹਨਾਂ ਨੇ ਢਾਈ ਮਿਲੀਅਨ ਲੋਕਾਂ ਨੂੰ ਆਊਟ ਕਰ ਦਿੱਤਾ ਕੰਟਰੀ ਦੇ ਵਿੱਚੋਂ, ਜਿਹਦੇ ਵਿੱਚੋਂ ਇੱਕ ਪੁਆਇੰਟ ਨੌਂ ਮਿਲੀਅਨ ਲੋਕ ਆਪਣੇ ਆਪ ਛੱਡ ਕੇ ਚਲੇ ਗਏ ਸੀਗੇ। ਛੇ ਲੱਖ ਪੰਜ ਹਜ਼ਾਰ ਲੋਕਾਂ ਨੂੰ ਡਿਪੋਰਟ ਕੀਤਾ ਸੀ, ਜਿਹਦੇ ਵਿੱਚ ਆਈਸ ਤੇ ਫੈਡਰਲ ਏਜੰਟਾਂ ਦਾ ਇਹ ਕਹਿਣਾ ਕਿ ਇਹਨਾਂ ਦੇ ਵਿੱਚ ਅਸੀਂ ਜਿਹੜੇ ਮੋਸਟ ਕ੍ਰਿਮੀਨਲ ਆ ਉਹਨਾਂ ਨੂੰ ਹੀ ਉਹਨਾਂ ਦੀ ਹੋਮ ਕੰਟਰੀ 'ਚ ਡਿਪੋਰਟ ਕਰ ਰਹੇ ਆ। ਪਰ ਇਸ ਤਰ੍ਹਾਂ ਤੁਹਾਨੂੰ ਪਤਾ ਕੁਝ ਵੀ ਨਹੀਂ ਹੈ। ਬਹੁਤ ਲੋਕ ਉਹ ਵੀ ਆ ਜਿਨ੍ਹਾਂ ਇੱਥੇ ਕੋਈ ਵੀ ਕ੍ਰਾਈਮ ਨਹੀਂ ਸੀ, ਬਿਲਕੁਲ ਆਪਣੀ ਲਾਈਫ ਸਹੀ ਬਤੀਤ ਕਰ ਰਹੇ ਸੀ, ਸਿਰਫ ਔਰ ਸਿਰਫ ਇੱਕੇ ਗਲਤੀ ਕੀਤੀ ਸੀ ਉਹਨਾਂ ਨੇ, ਬਾਰਡਰ ਕ੍ਰਾਸ ਕਰਕੇ ਆਏ ਸੀ। ਸੋ ਇਸ ਤਰ੍ਹਾਂ ਦੀਆਂ ਬਾਤਾਂ ਹੋਈਆਂ, ਪਰ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਆਸ ਕਰਾਂਗੇ ਕਿ ਇਸ ਤਰ੍ਹਾਂ ਦਾ ਨਾ ਕੁਝ ਹੋਵੇ।
ਪਰ ਜਿਹੜੀ ਹੁਣ ਟਰੱਕ ਇੰਡਸਟਰੀ ਨੂੰ ਘਾਟਾ ਪੈ ਰਿਹਾ, ਬਹੁਤ ਜ਼ਿਆਦਾ ਹਿਲਜੁਲ ਹੋਈ ਵੀ ਆ, I hope ਉਹਦੇ ਲਈ ਵੀ ਕੁਛ ਨਾ ਕੁਛ ਹੋਣਾ ਚਾਹੀਦਾ। ਔਰ ਇਹ ਇਹ ਮੰਨਿਆ ਜਾ ਰਿਹਾ ਕਿ ਟਰੱਕ ਇੰਡਸਟਰੀ ਅਮਰੀਕਾ ਦੀ ਬੈਕਬੋਨ ਆ, ਸੋ ਇਹਦੇ ਲਈ ਟਰੰਪ ਸਰਕਾਰ ਨੂੰ ਵੀ ਕੁਛ ਸੋਚਣੇ ਦੀ ਜ਼ਰੂਰਤ ਪਵੇਗੀ। ਸਰ ਟਰੰਪ ਸਰਕਾਰ ਇਹ ਕਹਿ ਰਹੀ ਆ ਕਿ ਅਸੀਂ ਜਿੱਥੋਂ ਜਿਹੜੇ ਸਾਡੇ ਇੱਥੇ ਨਾਗਰਿਕ ਆ, ਅਸੀਂ ਉਹਨਾਂ ਨੂੰ ਮੌਕਾ ਦੇਵਾਂਗੇ, ਪਰ ਤੁਹਾਨੂੰ ਪਤਾ ਹੀ ਹੈ ਕਿ ਇੰਨੀ ਵੱਡੀ ਗਿਣਤੀ ਦੇ ਵਿੱਚ ਡਰਾਈਵਰ ਨਹੀਂ ਹੈਗੇ ਆ ਜੇ ਸਿਟੀਜ਼ਨ ਹੋਣ ਇੱਥੋਂ ਦੇ, ਜਿਨ੍ਹਾਂ ਕੋਲ ਗ੍ਰੀਨ ਕਾਰਡ ਹੋਵੇ। ਸੋ ਇਹ ਬਹੁਤ ਵੱਡੀ ਪ੍ਰੋਬਲਮ ਆ ਰਹੀ ਆ। ਬਾਕੀ ਆਉਣ ਵਾਲੇ ਦਿਨਾਂ 'ਚ ਜੋ ਵੀ ਅਪਡੇਟ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੇ ਬਾਕੀ ਤੁਸੀਂ ਜ਼ਰੂਰ ਦੱਸਿਓ ਕਿ ਜਿਹੜੀ ਆ ਰਾਹਤ ਮਿਲੀ ਆ, ਵਾਕਈ ਹੀ ਤੁਹਾਡੇ ਲਈ ਰਾਹਤ ਭਰੀ ਖਬਰ ਆ ਜਾਂ ਫਿਰ ਤੁਹਾਨੂੰ ਕੋਈ ਇਸ ਦਾ ਫਾਇਦਾ ਨਹੀਂ, ਕਿਉਂਕਿ ਤੁਸੀਂ ਰੋਡਾਂ ਦੇ ਉੱਪਰ ਵੀ ਹਜੇ ਵੀ ਸੇਫ ਨਹੀਂ ਆ, ਅਗਰ ਤੁਹਾਡੇ ਲਾਇਸੈਂਸ ਬੇਸ਼ੱਕ ਵੈਲਿਡ, ਅਗਰ ਤੁਸੀਂ ਕੰਟਰੀ ਕ੍ਰਾਸ ਕੀਤਾ ਹੋਇਆ, ਬਾਰਡਰ ਟੱਪ ਕੇ ਇੱਥੇ ਅਸਾਈਲਮਾਂ ਲਾ ਕੇ ਵਰਕ ਪਰਮਿਟ ਲਿੱਤੇ ਹੋਏ ਆ। ਸੋ ਜਰੂਰ ਆਪਣੀ ਆਪਣੀ ਰਾਏ ਸਾਂਝੀ ਕਰਿਓ, ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਇਹ ਵੀਡੀਓ ਤੁਹਾਡੇ ਲਈ ਥੋੜੀ ਵੀ ਹੈਲਪਫੁਲ ਰਹੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਔਰ ਤੁਹਾਡਾ ਆਪਣਾ ਚੈਨਲ ਆ ਪੰਜਾਬੀ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.